ਅੱਜ ਕੱਲ੍ਹ ਆਪਾਂ ਆਨਲਾਈਨ ਗੇਮਾਂ ਵਾਲੇ ਬਹੁਤ ਜ਼ਿਆਦਾ ਐਪ ਦੇਖਦੇ ਹਾਂ, ਜਿਨ੍ਹਾਂ ਦੀਆਂ ਮਸ਼ਹੂਰੀਆਂ ਧੜਾ ਧੜ ਆਉਂਦੀਆਂ ਨੇ ਤੇ ਉਹ ਕਹਿੰਦੇ ਨੇ ਕਿ ਕਰੋੜ ਜਿੱਤੋ, ਦੋ ਕਰੋੜ ਜਿੱਤੋ। ਵੱਡੇ ਵੱਡੇ ਸੈਲੀਬ੍ਰਿਟੀ, ਵੱਡੇ ਵੱਡੇ ਕ੍ਰਿਕਟਰ ਇਹਨਾਂ ਦੀ ਮਸ਼ਹੂਰੀ ਕਰਦੇ ਨੇ ਤੇ ਜੋ ਲੋਕ ਇਸ ਵਿੱਚੋਂ ਕਰੋੜ ਦੋ ਕਰੋੜ ਜਿੱਤਦੇ ਨੇ, ਉਹ ਫਿਰ ਇਹਨਾਂ ਐਪਾਂ ਦੀ ਮਸ਼ਹੂਰੀ ਲਈ ਉਹਨਾਂ ਨੂੰ ਅੱਗੇ ਲੈ ਕੇ ਆਉਂਦੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਨੇ। ਤੇ ਘਰੇ ਬੈਠੇ ਲੋਕਾਂ ਨੂੰ ਲੱਗਦਾ ਕਿ ਆਪਾਂ ਵੀ ਕਰੋੜਪਤੀ ਬਣ ਸਕਦੇ ਹਾਂ, ਆਪਾਂ ਵੀ ਗੇਮ ਖੇਡ ਕੇ ਜਿੱਤ ਸਕਦੇ ਹਾਂ। ਪਰ ਜੋ ਇਹ ਐਪਾਂ ਵਾਲੇ ਨੇ, ਜੋ ਇਹ ਐਡਾਂ ਵਾਲੇ ਨੇ, ਇਹ ਸਿਰਫ ਉਹਨਾਂ ਬੰਦਿਆਂ ਨੂੰ ਹੀ ਦਿਖਾਉਂਦੇ ਨੇ ਜੋ ਕਰੋੜਪਤੀ ਬਣੇ ਨੇ। ਉਹਨਾਂ ਬੰਦਿਆਂ ਨੂੰ ਕਦੇ ਨਹੀਂ ਦਿਖਾਉਂਦੇ ਜੋ ਇਹਨਾਂ ਐਪਾਂ ਦੇ ਕਾਰਨ ਰੋੜਪਤੀ ਬਣ ਜਾਂਦੇ ਆ, ਜਿਨ੍ਹਾਂ ਦੀ ਘਰ ਬਰਬਾਦ ਹੋ ਜਾਂਦੇ ਆ, ਜਿਨ੍ਹਾਂ ਦੀਆਂ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ। ਅੱਜ ਦੀਆਂ ਦੋ ਘਟਨਾਵਾਂ ਤੁਹਾਨੂੰ ਮੈਂ ਸੁਣਾਉਂਗਾ। ਇੱਕ ਵਿੱਚ ਭਰਾ ਭੈਣ ਨੂੰ ਮਾਰ ਦਿੰਦਾ ਹੈ ਤੇ ਇੱਕ ਵਿੱਚ ਪਤਨੀ ਪਤੀ ਨੂੰ ਮਾਰ ਦਿੰਦੀ ਹੈ। ਦੋਨੋਂ ਹੀ ਐਦਾਂ ਦੀਆਂ ਸਟੋਰੀਆਂ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਐਦਾਂ ਕਿਵੇਂ ਹੋ ਸਕਦਾ ਹੈ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ ਸ਼੍ਰੀ Amritsar ਸਾਹਿਬ, ਇਸ ਦਾ ਇਲਾਕਾ ਮਕਬੂਲਪੁਰਾ। ਗੱਲ ਹੈ ਇੱਕੀ ਮਈ ਦੋ ਹਜ਼ਾਰ ਪੱਚੀ ਦੀ। ਦੇਰ ਰਾਤ ਨੂੰ ਤਕਰੀਬਨ ਦੋ ਢਾਈ ਵਜੇ ਪੁਲਿਸ ਨੂੰ ਇੱਕ ਫੋਨ ਆਉਂਦਾ ਹੈ ਕਿ ਇੱਥੇ ਇੱਕ ਕੁੜੀ ਦਾ ਕਤਲ ਹੋ ਗਿਆ। ਹੁਣ ਪੁਲਿਸ ਮੌਕੇ ਤੇ ਪਹੁੰਚਦੀ ਹੈ, ਜਾ ਕੇ ਦੇਖਦੀ ਹੈ ਤਾਂ ਕੁੜੀ ਬੈੱਡ ਉੱਤੇ ਪਈ ਸੀ, ਉਸ ਦੀ ਲਾਸ਼ ਖੂਨ ਨਾਲ ਲੱਥਪੱਥ ਸੀ ਤੇ ਕੁੜੀ ਦਾ ਨਾਂ ਨਿਸ਼ਾ ਸੀ, ਜਿਸ ਦੀ ਉਮਰ ਲਗਭਗ ਇੱਕੀ ਬਾਈ ਸਾਲ ਸੀ। ਹੁਣ ਪੁਲਿਸ ਤਫਤੀਸ਼ ਕਰਦੀ ਹੈ ਕਿਉਂਕਿ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਆਖਰ ਇਸ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ। ਤਾਂ ਪੁਲਿਸ ਨੂੰ ਜੋ ਕਹਾਣੀ ਪਤਾ ਲੱਗਦੀ ਹੈ ਉਹ ਸੁਣ ਕੇ ਤਾਂ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਆ। ਇਸ ਘਰ ਦੇ ਵਿੱਚ ਚਾਚੇ ਤਾਏ ਜਾਣੀ ਦੋ ਭਰਾ ਰਹਿੰਦੇ ਸੀ। ਚਾਚੇ ਦੀ ਕੁੜੀ ਸੀ ਨਿਸ਼ਾ ਤੇ ਨਿਸ਼ਾ ਦੇ ਤਾਏ ਦਾ ਮੁੰਡਾ ਸੀ ਸੰਜੀਵ ਉਰਫ ਸੰਜੂ। ਇਹ ਦੋਨੋਂ ਬੀਕਾਮ ਦੀ ਪੜ੍ਹਾਈ ਕਰਦੇ ਸੀ। ਇੱਕੀ ਮਈ ਦੋ ਹਜ਼ਾਰ ਪੱਚੀ ਨੂੰ ਦੇਰ ਰਾਤ ਤਕਰੀਬਨ ਬਾਰਾਂ ਵਜੇ ਇਹ ਦੋਨੋਂ ਕਮਰੇ ਦੇ ਵਿੱਚ ਪੜ੍ਹ ਰਹੇ ਸੀ। ਪੜ੍ਹਨ ਤੋਂ ਬਾਅਦ ਜੋ ਸੰਜੂ ਹੁੰਦਾ ਉਹ ਕਮਰੇ ਚੋਂ ਬਾਹਰ ਚਲਿਆ ਜਾਂਦਾ ਹੈ ਤੇ ਹੁਣ ਨਿਸ਼ਾ ਕਮਰੇ ਦੀ ਲਾਈਟ ਬੰਦ ਕਰਕੇ ਪੈ ਜਾਂਦੀ ਹੈ। ਉਸ ਤੋਂ ਬਾਅਦ ਸੰਜੂ ਫੇਰ ਦੁਬਾਰਾ ਇਸ ਕਮਰੇ ਦੇ ਵਿੱਚ ਆਉਂਦਾ ਹੈ ਤੇ ਅਲਮਾਰੀ ਖੋਲ੍ਹ ਲੈਂਦਾ ਹੈ।
ਇਹ ਸਭ ਕੁਝ ਨਿਸ਼ਾ ਦੇਖ ਰਹੀ ਸੀ। ਨਿਸ਼ਾ ਰੌਲਾ ਪਾਉਂਦੀ ਹੈ ਕਿਉਂਕਿ ਸੰਜੂ ਅਲਮਾਰੀ ਦੇ ਵਿੱਚੋਂ ਪੈਸੇ ਕੱਢ ਰਿਹਾ ਸੀ। ਜਦੋਂ ਨਿਸ਼ਾ ਨੇ ਰੌਲਾ ਪਾਇਆ ਤਾਂ ਸੰਜੂ ਤੈਸ਼ ਦੇ ਵਿੱਚ ਆ ਗਿਆ ਤੇ ਉਸ ਨੇ ਨਿਸ਼ਾ ਦੇ ਉੱਤੇ ਚਾਕੂ ਦੇ ਨਾਲ ਵਾਰ ਕਰ ਦਿੱਤਾ। ਨਿਸ਼ਾ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਪਰ ਨਿਸ਼ਾ ਦੀਆਂ ਚੀਕਾਂ ਸੁਣ ਕੇ ਜਦੋਂ ਨਿਸ਼ਾ ਦੀ ਮਾਂ ਆਉਂਦੀ ਹੈ ਤਾਂ ਉਹ ਦੇਖਦੀ ਹੈ ਕਿ ਸੰਜੂ ਦੇ ਹੱਥ ਦੇ ਵਿੱਚ ਚਾਕੂ ਹੈ ਤੇ ਨਿਸ਼ਾ ਬੈੱਡ ਉੱਤੇ ਪਈ ਹੈ। ਉਹ ਚੰਘਿਆੜਾਂ ਮਾਰਦੀ ਹੈ, ਸਭ ਨੂੰ ਬੁਲਾਉਂਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਤੇ ਹੁਣ ਪੁਲਿਸ ਇਹ ਵੀ ਜਾਣਨਾ ਚਾਹੁੰਦੀ ਸੀ ਕਿ ਆਖਰ ਜੋ ਸੰਜੂ ਘਰ ਦੇ ਵਿੱਚੋਂ ਪੈਸੇ ਚੋਰੀ ਕਰ ਰਿਹਾ ਸੀ ਉਸ ਪਿੱਛੇ ਕੀ ਕਾਰਨ ਹੈ। ਤਾਂ ਤਫਤੀਸ਼ ਦੇ ਵਿੱਚ ਪਤਾ ਲੱਗਦਾ ਹੈ ਕਿ ਜੋ ਸੰਜੂ ਹੈ ਇਸ ਨੂੰ ਆਨਲਾਈਨ ਗੇਮ ਖੇਡਣ ਦੀ ਆਦਤ ਹੈ। ਪੰਜ ਛੇ ਮਹੀਨੇ ਪਹਿਲਾਂ ਵੀ ਇਸ ਨੇ ਇਹਨਾਂ ਗੇਮਾਂ ਦੇ ਵਿੱਚ ਹੀ ਪੰਜ ਛੇ ਲੱਖ ਰੁਪਈਆ ਬਰਬਾਦ ਕਰ ਦਿੱਤਾ ਸੀ, ਹਾਰ ਗਿਆ ਸੀ। ਤੇ ਇਸ ਬੰਦੇ ਨੂੰ ਇੰਨੀ ਲਤ ਸੀ ਇਹ ਗੇਮ ਖੇਡਣ ਦੀ ਕਿ ਇਸ ਨੇ ਆਪਣਾ ਫੋਨ ਅਤੇ ਬਾਈਕ ਵੀ ਵੇਚ ਦਿੱਤੀ ਸੀ ਤੇ ਉਹ ਪੈਸੇ ਵੀ ਗੇਮ ਦੇ ਵਿੱਚ ਲਗਾ ਦਿੱਤੇ ਸੀ। ਤੇ ਹੁਣ ਇਹ ਅੱਗੇ ਇਸ ਗੇਮ ਨੂੰ ਖੇਡਣ ਲਈ ਘਰ ਦੇ ਵਿੱਚ ਚੋਰੀ ਕਰਦਾ ਹੈ ਤੇ ਜਦੋਂ ਅਲਮਾਰੀ ਦੇ ਵਿੱਚੋਂ ਪੈਸੇ ਕੱਢਣ ਲੱਗਦਾ ਤਾਂ ਨਿਸ਼ਾ ਉਸ ਨੂੰ ਦੇਖ ਲੈਂਦੀ ਹੈ। ਨਿਸ਼ਾ ਦੀ ਉਮਰ ਲਗਭਗ ਇੱਕੀ ਬਾਈ ਸਾਲ ਸੀ ਤੇ ਸੰਜੂ ਦੀ ਉਮਰ ਬਾਈ ਤੇਈ ਸਾਲ ਸੀ। ਜਦੋਂ ਨਿਸ਼ਾ ਦੇਖਦੀ ਹੈ ਤਾਂ ਇਹ ਬੰਦਾ ਉਸ ਉੱਪਰ ਚਾਕੂਆਂ ਦੇ ਨਾਲ ਵਾਰ ਕਰ ਦਿੰਦਾ ਹੈ ਤੇ ਨਿਸ਼ਾ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਪੁਲਿਸ ਨੇ ਸੰਜੂ ਨੂੰ ਗ੍ਰਿਫਤਾਰ ਕਰ ਲਿੱਤਾ, ਇਸ ਉੱਪਰ ਕੇਸ ਦਰਜ ਕਰਕੇ ਇਸ ਨੂੰ ਜੇਲ੍ਹ ਭੇਜ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅਦਾਲਤ ਦੇ ਵਿੱਚੋਂ ਸੰਜੂ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਅੱਜ ਦੀ ਜੋ ਦੂਸਰੀ ਘਟਨਾ ਉਹ ਹੈ ਮਹਾਰਾਸ਼ਟਰ ਦੇ ਯਵਤਮਾਲ ਦੀ। ਇੱਥੋਂ ਦਾ ਚੁਸਾਲਾ ਜੰਗਲ। ਚੁਸਾਲਾ ਜੰਗਲ ਦੇ ਵਿੱਚ ਕਿਸੇ ਨੂੰ ਇੱਕ ਲਾਸ਼ ਦਿਖਾਈ ਦਿੰਦੀ ਹੈ ਜੋ ਕਿ ਸਾੜੀ ਹੋਈ ਸੀ। ਹੁਣ ਹੋਰ ਲੋਕਾਂ ਨੂੰ ਜਦੋਂ ਪਤਾ ਲੱਗਦਾ ਤਾਂ ਇੱਥੇ ਇਕੱਠ ਹੋ ਜਾਂਦਾ ਹੈ ਤੇ ਹੁਣ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਮੌਕੇ ਤੇ ਪੁਲਿਸ ਆਉਂਦੀ ਹੈ। ਜੋ ਇਹ ਲਾਸ਼ ਸੀ, ਇਸ ਲਾਸ਼ ਦਾ ਪਤਾ ਨਹੀਂ ਲੱਗ ਰਿਹਾ ਸੀ ਕਿ ਆਖਰ ਇਹ ਲਾਸ਼ ਹੈ ਕਿਸ ਦੀ। ਪੁਲਿਸ ਹੁਣ ਤਫਤੀਸ਼ ਕਰਦੀ ਹੈ, ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਪਰ ਜੋ ਲਾਸ਼ ਦੇ ਕੱਪੜੇ ਪਾਏ ਹੋਏ ਸੀ, ਕਮੀਜ਼ ਪਾਇਆ ਹੋਇਆ ਸੀ, ਉਸ ਤੋਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਤਾਂ ਸ਼ਾਂਤਨੂ ਦੇਸ਼ਮੁਖ ਦੀ ਲਾਸ਼ ਹੈ, ਜੋ ਕਿ ਸਨਰਾਈਜ਼ ਇੰਗਲਿਸ਼ ਮੀਡੀਅਮ ਸਕੂਲ ਦੇ ਵਿੱਚ ਮਾਸਟਰ ਸੀ। ਹੁਣ ਪੁਲਿਸ ਉਸ ਦੇ ਘਰ ਜਾਂਦੀ ਹੈ। ਉਸ ਦੇ ਘਰ ਉਸ ਦੀ ਪਤਨੀ ਹੁੰਦੀ ਹੈ ਜਿਸ ਦਾ ਨਾਮ ਨਿਧੀ ਦੇਸ਼ਮੁਖ ਹੁੰਦਾ ਹੈ। ਉਸ ਨਾਲ ਗੱਲ ਕਰਦੇ ਆ ਕਿ ਤੁਹਾਡਾ ਪਤੀ ਕਿੱਥੇ ਹੈ, ਤਾਂ ਉਸਨੇ ਕਿਹਾ ਕਿ ਪਤੀ ਤਾਂ ਮੇਰਾ ਦੋ ਦਿਨਾਂ ਤੋਂ ਲਾਪਤਾ ਗਾ। ਹੁਣ ਪੁਲਿਸ ਸ਼ਾਂਤਨੂ ਦੀ ਘਰਵਾਲੀ ਨਾਲ ਗੱਲ ਕਰਦੀ ਹੈ ਕਿ ਤੁਹਾਡੀ ਕਿਸੇ ਨਾਲ ਦੁਸ਼ਮਣੀ ਜਾਂ ਕੋਈ ਹੋਰ ਗੱਲਬਾਤ ਹੋਵੇ ਜਿਸ ਕਾਰਨ ਸ਼ਾਂਤਨੂ ਦਾ ਕਿਸੇ ਨੇ ਕਤਲ ਕਰ ਦਿੱਤਾ। ਪਰ ਜੋ ਸ਼ਾਂਤਨੂ ਦੀ ਪਤਨੀ ਹੁੰਦੀ ਹੈ, ਉਹ ਕਹਿੰਦੀ ਹੈ ਕਿ ਨਹੀਂ, ਐਦਾਂ ਦੀ ਕੋਈ ਗੱਲ ਨਹੀਂ, ਕਿਸੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਪਰ ਮੈਨੂੰ ਨਹੀਂ ਪਤਾ ਕਿ ਸ਼ਾਂਤਨੂ ਦਾ ਕਤਲ ਕਿਸ ਨੇ ਕਰ ਦਿੱਤਾ, ਕਿਸ ਨੇ ਇਸ ਦੀ ਲਾਸ਼ ਨੂੰ ਜਲਾਇਆ ਗਾ। ਪੁਲਿਸ ਨੂੰ ਸ਼ੱਕ ਹੁੰਦਾ ਹੈ ਸ਼ਾਂਤਨੂ ਦੀ ਘਰਵਾਲੀ ਨਿਧੀ ਦੇਸ਼ਮੁਖ ਤੇ ਕਿ ਇਹ ਜੋ ਔਰਤ ਹੈ, ਇਹ ਜ਼ਰੂਰ ਝੂਠ ਬੋਲ ਰਹੀ ਹੈ। ਹੁਣ ਪੁਲਿਸ ਨਿਧੀ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਉਸ ਤੋਂ ਬਾਅਦ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਜੋ ਕਹਾਣੀ ਨਿਧੀ ਦੱਸਦੀ ਹੈ, ਉਹ ਸੁਣ ਕੇ ਤਾਂ ਪੁਲਿਸ ਵਾਲੇ ਵੀ ਹੈਰਾਨ ਹੋ ਜਾਂਦੇ ਆ। ਨਿਧੀ ਦੱਸਦੀ ਹੈ ਕਿ ਮੈਂ ਅਤੇ ਸ਼ਾਂਤਨੂ ਦੋਨੋਂ ਇੱਕ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ। ਇਹਨਾਂ ਦੀ ਆਪਸ ਦੇ ਵਿੱਚ ਦੋਸਤੀ ਹੋ ਜਾਂਦੀ ਹੈ, ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਸਨਰਾਈਜ਼ ਸਕੂਲ ਦੇ ਵਿੱਚ ਹੀ ਸ਼ਾਂਤਨੂ ਅਧਿਆਪਕ ਸੀ, ਟੀਚਰ ਸੀ ਤੇ ਜੋ ਨਿਧੀ ਦੇਸ਼ਮੁਖ ਸੀ, ਉਹ ਪ੍ਰਿੰਸੀਪਲ ਸੀ। ਹੁਣ ਇਹਨਾਂ ਦੀ ਨੇੜਤਾ ਹੋ ਜਾਂਦੀ ਹੈ, ਨੇੜਤਾ ਪਿਆਰ ਦੇ ਵਿੱਚ ਬਦਲ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਕਿ ਆਪਾਂ ਵਿਆਹ ਕਰਵਾ ਲਈਏ। ਤਕਰੀਬਨ ਇੱਕ ਸਾਲ ਪਹਿਲਾਂ ਇਹ ਦੋਨੋਂ ਵਿਆਹ ਕਰਵਾ ਲੈਂਦੇ ਆ। ਵਿਆਹ ਕਰਵਾਉਣ ਤੋਂ ਬਾਅਦ ਜੋ ਸ਼ਾਂਤਨੂ ਦੇਸ਼ਮੁਖ ਹੁੰਦਾ, ਉਹ ਆਪਣੇ ਮਾਤਾ-ਪਿਤਾ ਤੋਂ ਅਲੱਗ ਰਹਿਣ ਲੱਗ ਜਾਂਦਾ। ਪਰ ਇਹਨਾਂ ਦੀ ਆਪਸ ਵਿੱਚ ਅੰਡਰਸਟੈਂਡਿੰਗ ਨਹੀਂ ਹੁੰਦੀ, ਸ਼ਾਂਤਨੂ ਅਤੇ ਉਸ ਦੀ ਪਤਨੀ ਦੀ। ਹੁਣ ਸ਼ਾਂਤਨੂ ਤੇ ਉਸ ਦੀ ਪਤਨੀ ਦੇ ਵਿੱਚ ਝਗੜਾ ਰਹਿਣ ਲੱਗ ਜਾਂਦਾ ਹੈ। ਇਸ ਗੱਲ ਤੋਂ ਜੋ ਸ਼ਾਂਤਨੂ ਦੀ ਪਤਨੀ ਨਿਧੀ ਹੁੰਦੀ ਹੈ, ਉਹ ਪਰੇਸ਼ਾਨ ਹੁੰਦੀ ਹੈ। ਉਸ ਨੂੰ ਲੱਗਦਾ ਹੈ ਕਿ ਕਿਉਂ ਨਾ ਮੈਂ ਸ਼ਾਂਤਨੂ ਦੀ ਹੱਤਿਆ ਕਰ ਦੇਵਾਂ, ਇਸ ਨੂੰ ਮਾਰ ਦੇਵਾਂ, ਕਿਉਂਕਿ ਮੈਂ ਰੋਜ਼ਾਨਾ ਰੋਜ਼ਾਨਾ ਦੇ ਝਗੜੇ ਨਹੀਂ ਸਹਿਣ ਕਰ ਸਕਦੀ। ਤਾਂ ਫਿਰ ਉਹ ਪਲੈਨਿੰਗ ਕਰਦੀ ਹੈ। ਪਲੈਨਿੰਗ ਦੇ ਤਹਿਤ ਉਸ ਕੋਲ ਦੋ ਬੱਚੇ ਟਿਊਸ਼ਨ ਤੇ ਆਉਂਦੇ ਹੁੰਦੇ ਆ, ਉਹਨਾਂ ਨੂੰ ਆਪਣੇ ਨਾਲ ਲਾਉਂਦੀ ਹੈ ਤੇ ਤੇਰਾਂ ਮਈ ਦੋ ਹਜ਼ਾਰ ਪੱਚੀ ਨੂੰ ਸ਼ਾਂਤਨੂ ਨੂੰ ਖਾਣੇ ਦੇ ਵਿੱਚ ਜ਼ਹਿਰ ਦੇ ਦਿੰਦੀ ਹੈ ਤੇ ਸ਼ਾਂਤਨੂ ਦੀ ਮੌਤ ਹੋ ਜਾਂਦੀ ਹੈ। ਮੌਤ ਹੋਣ ਤੋਂ ਬਾਅਦ ਨਿਧੀ ਦੇਸ਼ਮੁਖ ਤਿੰਨ ਬੱਚਿਆਂ ਨੂੰ ਆਪਣੇ ਨਾਲ ਮਿਲਾਉਂਦੀ ਹੈ ਤੇ ਜੋ ਸ਼ਾਂਤਨੂ ਦੀ ਲਾਸ਼ ਹੁੰਦੀ ਹੈ, ਇਸ ਨੂੰ ਚੌਸਾਲਾ ਜੰਗਲ ਦੇ ਵਿੱਚ ਜਾ ਕੇ ਦਫਨਾ ਆਉਂਦੀ ਹੈ। ਪਰ ਇਸ ਨੂੰ ਫਿਰ ਵੀ ਸ਼ਾਂਤੀ ਨਹੀਂ ਆਉਂਦੀ, ਕਿਉਂਕਿ ਇਸ ਨੂੰ ਲੱਗਦਾ ਹੈ ਕਿ ਕੋਈ ਸ਼ਾਂਤਨੂ ਨੂੰ ਪਹਿਚਾਨ ਨਾ ਲਵੇ। ਇਸ ਲਈ ਇਹ ਫਿਰ ਉਸ ਜੰਗਲ ਦੇ ਵਿੱਚ ਜਾਂਦੀ ਹੈ, ਜਾ ਕੇ ਸ਼ਾਂਤਨੂ ਦੀ ਲਾਸ਼ ਉੱਤੇ ਪੈਟਰੋਲ ਛਿੜਕ ਕੇ ਉਸ ਨੂੰ ਅੱਗ ਲਗਾ ਦਿੰਦੀ ਹੈ। ਇਸ ਨੂੰ ਲੱਗਦਾ ਹੈ ਕਿ ਸ਼ਾਂਤਨੂ ਦੀ ਜੋ ਪਹਿਚਾਣ ਉਹ ਖਤਮ ਹੋ ਜਾਏਗੀ ਤੇ ਸ਼ਾਂਤਨੂ ਬਾਰੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ ਤੇ ਮੈਂ ਕਹਿ ਦੇਵਾਂਗੀ ਕਿ ਸ਼ਾਂਤਨੂ ਘਰੋਂ ਲਾਪਤਾ ਹੋ ਗਿਆ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ ਆਉਂਦਾ ਤੇ ਉਹ ਕੋਈ ਨਾ ਕੋਈ ਸਬੂਤ ਛੱਡ ਜਾਂਦਾ। ਇੱਥੇ ਵੀ ਇਸ ਕੇਸ ਦੇ ਵਿੱਚ ਵੀ ਜੋ ਸ਼ਾਂਤਨੂ ਦੇ ਕਮੀਜ਼ ਪਾਇਆ ਹੋਇਆ ਸੀ, ਉਸ ਤੋਂ ਪਤਾ ਲੱਗਦਾ ਕਿ ਇਹ ਲਾਸ਼ ਸ਼ਾਂਤਨੂ ਦੀ ਹੈ ਤੇ ਜੋ ਉਸ ਦੇ ਅੰਡਰਵੀਅਰ ਪਾਇਆ ਹੋਇਆ ਸੀ, ਉਸ ਨਾਲ ਕਨਫਰਮ ਹੀ ਹੋ ਜਾਂਦਾ ਹੈ ਕਿ ਇਹ ਤਾਂ ਲਾਸ਼ ਸ਼ਾਂਤਨੂ ਦੀ ਹੈ। ਪੁਲਿਸ ਹੁਣ ਇਸ ਨੂੰ ਗ੍ਰਿਫਤਾਰ ਕਰਦੀ ਹੈ ਅਤੇ ਜੋ ਤਿੰਨ ਮੁੰਡੇ ਇਸ ਦੇ ਨਾਲ ਹੁੰਦੇ ਆ ਇਸ ਕਤਲकांड ਦੇ ਵਿੱਚ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਕੇਸ ਵਿੱਚ ਨਿਧੀ ਦੇਸ਼ਮੁਖ ਨੂੰ ਅਦਾਲਤ ਵੱਲੋਂ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾਵਾਂ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਇੱਥੇ ਕਿਸੇ ਤੇ ਕੋਈ ਭਰੋਸਾ ਨਹੀਂ ਕਿ ਕੌਣ ਤੁਹਾਡੇ ਨਾਲ ਕਦੋਂ ਧੋਖਾ ਕਰ ਜਾਵੇ, ਕਦੋਂ ਫਰੇਬ ਕਰ ਜਾਵੇ ਤੇ ਕਿਹੋ ਜਿਹੇ ਹਾਲਾਤ ਬਣ ਜਾਣ ਜਿਸ ਕਾਰਨ ਬੰਦਾ ਖਤਰੇ ਦੇ ਵਿੱਚ ਆ ਜਾਵੇ। ਜਿਵੇਂ ਇਹਨਾਂ ਦੋਨਾਂ ਘਟਨਾਵਾਂ ਦੇ ਵਿੱਚ, ਇੱਕ ਵਿੱਚ ਤਾਂ ਭਰਾ ਨੇ ਭੈਣ ਨੂੰ ਮਾਰ ਦਿੱਤਾ, ਹਾਲਾਤ ਇਦਾਂ ਦੇ ਬਣੇ, ਤੇ ਦੂਸਰੇ ਵਿੱਚ ਪਤਨੀ ਨੇ ਪਤੀ ਨੂੰ ਮਾਰ ਦਿੱਤਾ, ਜਿਨ੍ਹਾਂ ਨੇ ਲਵ ਮੈਰਿਜ ਕਰਵਾਈ ਸੀ, ਜਿਨ੍ਹਾਂ ਨੂੰ ਇਹ ਲੱਗਦਾ ਸੀ ਕਿ ਅਸੀਂ ਇੱਕ ਦੂਜੇ ਤੋਂ ਬਗੈਰ ਨਹੀਂ ਰਹਿ ਸਕਦੇ ਤੇ ਉਹ ਵਿਆਹ ਕਰਵਾਉਂਦੇ ਨੇ, ਪਰ ਉਹਨਾਂ ਦੀ ਜਦੋਂ ਜ਼ਿੰਦਗੀ ਸਹੀ ਨਹੀਂ ਚੱਲਦੀ ਤਾਂ ਪਤਨੀ ਨੂੰ ਲੱਗਦਾ ਕਿ ਕਿਉਂ ਨਾ ਮੈਂ ਇਸ ਨੂੰ ਮਾਰ ਦੇਵਾਂ, ਤੇ ਉਹ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੀ ਹੈ। ਸੋ ਤੁਹਾਡੇ ਇਹਨਾਂ ਦੋਨਾਂ ਘਟਨਾਵਾਂ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।